ਪਰ ਨੰਬਰ 53 ਜਿਹੜਾ ਥਾਣਾ ਮੁਕੰਪੁਰੇ ਦਰਜ ਹੋਇਆ ਸੀ ਉਹਦੇ ਬਾਰੇ ਦੱਸਣਾ ਚਾਹੁੰਦੇ ਆ। ਇਹ ਨਿਊ ਪਵਨ ਨਗਰ ਦੀ ਵਾਰਦਾਤ ਸੀ ਜੀ। ਸਾਡੇ ਮਦਈ ਜਿਹੜੇ ਹੈ ਦਵਿੰਦਰ ਕੁਮਾਰ ਔਰ ਉਹਨਾਂ ਦੀ ਵਾਈ ਸੁਨੀਤਾ ਰਾਣੀ। ਇਹ 24 ਤੋਂ ਲੈ ਕੇ 29 April ਤੱਕ ਕਿਤੇ ਆਪਣੇ ਨਿਜੀ ਕੰਮ ਲਈ ਬਾਹਰ ਗਏ ਹੋਏ ਸੀ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਘਰ ਦੀ ਅਲਮਾਰੀ ਵਿੱਚੋਂ ਸਮਾਨ, ਕੈਸ਼, ਜੁਐਲਰੀ, 골ਡ ਔਰ ਸਿਲਵਰ ਦੇ ਆਈਟਮਸ ਗਾਇਬ ਸੀ। ਇਸ ਕਰਕੇ ਮੁਕੱਦਮਾ ਨੰਬਰ 53 ਥਾਣਾ ਮੁਕੰਮਪੁਰੇ ਚ ਦਰਜ ਹੋਇਆ ਅੰਡਰ ਸੈਕਸ਼ਨ 331 305 ਬੀ ਐਨਐਸ ਤੇ ਫਿਰ ਇਹਦੇ ਵਿੱਚ ਐਸਐਚਓ ਸਾਹਿਬ ਨੇ ਔਰ ਏਸੀਪੀ ਈਸਟ ਨੇ ਜਦ CCTV ਟ੍ਰੇਲ ਫਾਲੋ ਕੀਤੀ ਤਾਂ ਸਾਨੂੰ ਦੋਸ਼ੀਆਂ ਬਾਰੇ ਪਤਾ ਚੱਲ ਗਿਆ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਹੋਏ ਹਨ ਜਿਨ੍ਹਾਂ ਦਾ ਨਾਮ ਅਮਨ ਦਾਤ ਹੈ son of lucky ਸ਼ੇਰਾਬੀਨੂਦੇ ਰਹਿਣ ਵਾਲੇ ਹਨ ਔਰ ਵਿੱਕੀ son of ਗੁਰਦੇਵ ਸਿੰਘ ਨਿਊ ਪਾਵਨਗਰ ਦੇ ਰਹਿਣ ਵਾਲੇ ਹਨ ਇਹਨਾਂ ਕੋਲੋਂ ਰਿਕਵਰੀ 4.5 ਲੱਖ ਰੁਪਏ ਕੈਸ਼ ਹੋਈ ਹੈ 73 ਗ੍ਰਾਮ ਸੋਨੇ ਦੇ ਆਰਨਮੈਂਟਸ ਮਿਲੇ ਹਨ ਔਰ 350 ਗ੍ਰਾਮ ਸਿਲਵਰ ਦੇ ਚਾਂਦੀ ਦੇ ਆਰਨਮੈਂਟਸ ਰਿਕਵਰ ਹੋਏ ਹਨ ਜੀ 21